ਲੋ ਵੀ ਮਠਿਆਈ ਦੇ ਡੱਬੇ ਲਿਆਉਂਦੇ।
ਲਿਆਂਦੇ।
ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋ ਡੱਬੇ ਲਿਆਉਂਦੇ, ਇੱਕ ਸੈਬਰਾਂ ਨੂੰ ਤੇ ਇੱਕ ਰੂਪੀਰਾ ਨੂੰ, ਤੇ ਇੱਕ ਗਿਫਟ ਲਿਆਂਦਾ ਨੂਰ ਨੂੰ। ਠੀਕ ਆ ਮੰਮੀ?
ਹਾਂ, ਵਧੀਆ।
ਸੋਹਣਾ। ਮੈਂ ਕਿਹਾ ਚੱਲ ਇੱਕ ਗਿਫਟ ਵੀ ਲੈ ਲਈਏ ਉਹਨਾਂ ਵਾਸਤੇ।
ਉਹ ਪਰੀ ਨੂੰ ਰਹਿ ਗਿਆ, ਪਰੀ ਨੂੰ ਵੀ ਦੇਣਾ ਤਾਂ।
ਪਰੀ ਨੂੰ ਰਹਿ ਗਿਆ, ਉਹ ਭੁੱਲ ਗਏ ਉੱਧਰ, ਫਿਰ ਘਰ ਦਾ ਕੰਮ ਵੀ ਹੈ ਨਾ ਵਿੱਚ, ਉਹਦੇ ਕਰਕੇ ਭੁੱਲ ਗਏ।
ਉਹਨੂੰ ਵੀ ਦੇਣਾ ਤਾਂ ਮੈਂ ਕਹਿੰਦੀ ਤੀ, ਮੈਂ ਕਿਹਾ ਦੇਣਾ ਹੈ, ਉਹ ਭੁੱਲ ਗਈ।
ਚੱਲ ਅਗਲੀ ਵਾਰ, ਚੱਲ ਅਗਲੀ ਵਾਰ ਲੈ ਕੇ ਰੱਖ ਲੂੰਗਾ, ਅਗਲੀ ਵਾਰ ਆਉਂਗੀ ਜਾਂ ਦਊਂਗੀ ਉਹਨੂੰ।
ਹਾਂ ਠੀਕ।
ਉਹਨੂੰ ਰੱਖ ਲੈਂਦੇ ਹੁਣ ਅਗਲੀ ਵਾਰ ਜੋਗਾ। ਚਲੀਏ ਹੁਣ,
ਚਲੋ ਚਲੋ।
ਬਹੁਤ ਟਾਈਮ ਹੋ ਗਿਆ। ਹੁਣ ਅਸੀਂ ਪੰਜ ਕੁ ਵਜੇ ਤੁਰ ਪਏ, ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਮਿਸਤਰੀਆਂ ਦੇ ਪਹਿਲਾਂ ਪਹਿਲਾਂ ਆ ਜਾਣਾ ਸੀ ਘਰ।
ਸ਼ਾਮੇ ਹੋ। ਪੰਜ ਤੇ ਤਾਂ ਪੰਜ ਤੇ ਤਾਂ ਟਾਈਮ ਜ਼ਿਆਦਾ ਹੋ ਗਿਆ।
ਪੰਜ ਕਿੰਨਾ ਹੋ ਗਿਆ ਵਾ? ਹਾਂ ਚਲੋ ਕੋਈ ਨਾ, ਖੇਚਲ ਤਾਂ ਕਰਨੀ ਪੈਂਦੀ ਬਈ। ਚਲੋ ਵੀ ਚੱਲੀਏ ਹੁਣ
ਵਾਹਿਗੁਰੂ।
ਬਾਹਰੋਂ। ਸਾਰੀ ਸ਼ਹਿਰ ਆ ਗਏ ਅਸੀਂ। ਉਹ ਲਿਖਿਆ ਵਾ ਚੰਡੀਗੜ੍ਹ ਪੱਚੀ, ਮੋਰਿੰਡਾ ਦਸ, ਸਿਸਵਾ ਸਤਾਰਾਂ। ਤੇ ਇੱਧਰ ਰੱਖੜੀਆਂ ਲੈਣ ਲੱਗੇ ਮੰਮੀ। ਉਹ ਦੇਖੋ, ਸਾਨੂੰ ਰਸਤੇ 'ਚ ਕਿਤੇ ਵੀ ਨਹੀਂ ਮਿਲੀਆਂ, ਫਿਰ ਸਾਨੂੰ ਕੁਰਾਲੀ ਨੂੰ ਗੱਡੀ ਪਾਉਣੀ ਪਈ ਤੇ ਉਹ ਲੈ ਰਹੇ।
ਹਾਂਜੀ, ਕਿੰਨ ਇਹ ਕਿੰਨੇ ਵਾਲੇ ਆ? ਚਾਲੀ ਦਾ ਤੇ ਇਹ ਵਾਲੇ ਇਹ ਤਿੰਨ ਵਾਲੇ ਪੰਜ ਕਿੰਨੇ ਨੇ? ਪੰਜ ਤੇ ਪੰਜੇ ਕਰ। ਕਿਰਨ ਦੀ ਅੱਗੇ ਦੇਖੋ ਤੁਸੀਂ। ਦਿਓ ਬਾਤ ਕਰ ਦਿਓ ਬੀਜੀ ਬਾਤ।
ਬੋਲੋ।
ਬੀਬੀ ਵਾਲੇ ਦੋ ਆਏ, ਚਾਰ ਆਏ।
ਚਾਲੀ।
ਹਾਂਜੀ, ਮਿਲ ਗਿਆ ਮੰਮੀ?
ਹਾਂ, ਮੈਂ ਮਿਲ ਵਧੀਆ ਦੀਆਂ।
ਵਧੀਆ ਦੀ ਔਰ ਉਹਦੇ ਲਿਖਿਆ ਵੀ ਤੇ ਆਪਣੀਆਂ ਆਏ ਨਹੀਂ ਰਸਤੇ 'ਚ ਮਿਲੀਆਂ।
ਹੂੰ। ਹਾਂ ਚਲੋ।
ਚੱਲੀਏ ਫਿਰ, ਜਾਮ ਬਹੁਤ ਲੱਗ ਜਾਂਦਾ ਸਾਹਮਣੇ।
ਚਲੋ।
ਬੈਲਟ ਲਾ ਲਿਓ ਉਰੇ,
ਲਾ ਲਈ। ਤੂੰ ਵੀ ਲਈ ਵੀ ਆ।
ਮੈਂ ਤਾਂ ਲਾਈ ਵੀ। ਤੇ ਲੋ ਬਈ ਨਾਨਕੇ ਪਹੁੰਚ ਗਏ। ਸਮਾਨ ਲੈ ਜਾਓ ਮੰਮੀ,
ਸਮਾਨ ਲੈ ਫੜਾ।
ਬੈਗ ਮੈਂ ਲਿਆਉਂਦਾ, ਮਠਿਆਈ ਲੈ ਜਾਓ। ਇੱਕ ਹੋਰ ਡੱਬਾ ਹੈ, ਇੱਕ ਗਿਫਟ ਆ ਲੋ।
ਆਹ ਕੱਪੜੇ ਚੱਕ।
ਕੱਪੜੇ ਮੈਂ ਲਿਆਉਂਦਾ, ਮੈਂ ਦੋ ਬੈਗ ਆ ਅੰਮੀ।
ਹਾਂ।
ਠੀਕ ਆ। ਉਹ ਵੀ ਨਾਨਕੇ ਘਰ ਪਹੁੰਚ ਗਏ ਤੇ ਚੱਲੀਏ ਅੰਦਰ। ਨਾਨਾ ਜੀ ਹਲੇ ਗਏ ਵੇ ਆ।
ਠੀਕ ਹੈ।
ਤੇ ਉਹ ਵੀ ਮੰਮੀ ਹੁਣ ਪਾਪਾ ਜੀ ਦੇ ਰੱਖੜੀ ਬੰਨਣ ਲੱਗੇ ਆ।
ਆ ਹੈਗਾ ਏਦਾਂ ਦੇ ਦੋ।
ਖਾ ਬਾਪੇ, ਕਿਹੜੀ ਚੀਜ਼ ਹੈ?
ਚਮ ਚਮ।
ਚਮ ਚਮ। ਚਲੋ ਵੀ ਅਗਲਾ ਨੰਬਰ।
ਨੂਰ ਇੱਕ ਸਾਈਡ ਸਾਈਡ ਬੈਠ ਕੇ ਬਾਂਦੇ ਦੇ
ਆ ਜਾ, ਆ ਜਾ।
ਚੱਲ ਜਾ, ਬਹਿ ਜਾ।
ਇਧਰੋਂ।
ਅੱਛਾ, ਕਰੋ ਕਰੋ ਕਰੋ।
ਬਹਿ ਜਾ।
ਤਾਂ ਬੜੀ ਸਵਾਦ।
ਜਾ ਖਲਵਾਈ ਰਾਜਵੀਰ ਉਹਤੇ ਇਹ ਖੋਲ ਲਈ।
ਖੋਲ ਲਈ ਉਹਨੇ।
ਲੈ।
ਖੜਦਾ ਖਿੱਚ ਕੇ ਮੈਨੂੰ ਫੜਾ ਦੇ।
ਨਿਕਲ ਗਈ, ਨਿਕਲ ਗਈ।
ਬੈਠੀ ਤਾਂ ਸਾਰੀਆਂ ਫਿਰ।
ਹੂੰ।
ਚੱਲ
ਬੰਦ ਹੈ, ਬੰਦ ਹੈ।
ਇਧਰ ਬਣਾ।
ਲਾਸਟ ਟਾਈਮ ਚ ਪਾਈ।
ਲਾਸਟ।
ਲੋ ਬਾਈ, ਫੋਟੋ ਖਿੱਚੀਏ।
ਸਭ ਇੱਧਰ ਦੇਖ।
ਸਮਾਈਲ ਖਿੱਚਦੇ ਬਾਈ, ਇੱਕ ਹੋਰ ਖਿੱਚਦੇ ਸੋਹਣੀ ਜੀ। ਚਲ ਚਲੋ ਜੀ, ਮੂੰਹ ਮਿੱਠਾ ਕਰਾ ਦੋ।
ਲੈ ਨੂਰ, ਮੂੰਹ ਮਿੱਠਾ ਕਰਾ।
ਪਹਿਲਾਂ ਆਪ ਕੇ ਦੇਖਦਾ
ਚਲਾ।
ਬਣਾ ਤੁਸੀਂ ਬਸ।
ਚਲ।
ਹੁਣ ਇਹ ਆਉਂਗੀਆਂ।
ਉਹ ਤਰਣ ਸੂਟ ਲਾਉਣੇ ਬਹੁਤ ਤੇ ਕਦਮ ਦੀ
ਫੜ ਜਾ, ਇਹ ਇਹ ਚ ਪਾ ਦੇ। ਫੜ ਜਾ। ਮੰਮੀ ਪਾਇਓ।
ਬਾਅਦ ਚ ਕੀ
ਰੱਖ ਦੇ। ਮੈਂ ਕਰਾਉਣਾ ਦੇ।
ਮੈਂ ਕਰਾਉਣਾ ਹੌਲੀ
ਚੱਲ
ਠੀਕ ਤਾਂ ਵੀ ਕਰਾਤਾ।
ਲੈ ਵੀ ਤੇਰਾ ਗਿਫਟ। ਠੀਕ ਹੈ, ਚਲੋ।
ਖੁਸ਼।
Thank you, thank you ਤਾਂ ਕਹਿੰਦੇ।
ਅਜੇ ਖੁੱਲੀ ਹੋਣੀ।
ਤੇ ਬਾਡੀ ਕੇ ਇੱਕ ਹੈਗੀ ਭਾਈ ਬਾਹਰ ਲੈ ਬੰਨਣੀ ਹੈ। ਉਹਨਾਂ ਦਾ ਬੰਦ ਹੈ।
ਢਿੱਲੀ।
ਉਹ ਲੈ ਲੈ ਬਾਈ ਕੇ ਬਹੁਤ ਹੈ ਹਾਂ।
ਚਲੋ।
ਉਧਰ ਦੇ
ਕਿਆ
ਬੰਦੇ ਬਹੁਤ ਨੂੰ ਬਸ ਕੋਈ ਨਹੀਂ, ਬਸ ਬੰਦੇ ਕਿੱਥੇ ਇੱਕ ਬੈਠ
ਆ ਕਿਹਦੀ ਆ?
ਨੂਰ ਦੀ ਰਹਿ ਗਈ।
ਅਰੇ ਮੈਂ ਬੰਨਾ ਤੇਰੇ।
ਬੰਨ ਤੋਂ
ਕਿਆ
ਕਹਿੰਦੀ ਪਾਪੇ ਨੇ ਲੱਖ ਦੀ
ਖੜ ਜਾ।
ਪਰ ਰਹਿਣ ਦੇ, ਬਹੁਤ ਹੈ ਬਸ।
ਫੜਾ ਦੀ।
ਹੁੰਦੇ ਜੋ ਇੱਕ ਬਸ ਠੀਕ ਹੈ, ਇੱਕੋ ਬਹੁਤ ਹੈ।
ਕਿੱਧਰ ਨੂੰ ਲਾਵਾਂ? ਇੱਧਰ ਨੂੰ, ਇੱਧਰ ਨੂੰ।
ਬਸ ਬੰਨ ਕੇ ਫੜਾ ਦੋ ਬਸ।
ਇਦਾਂ ਹੀ ਫੜਾ ਦੋ, ਕੋਈ ਨਹੀਂ, ਇੱਕੋ ਨਹੀਂ, ਇੱਕੋ ਬਹੁਤ ਹੈ ਬਸ।
ਆ ਨੂਰ ਔਰ ਚਾਚੇ ਦੀ। ਨੂਰ ਤੇ ਬੰਨ।
ਸਤਿ ਸ੍ਰੀ ਅਕਾਲ ਜੀ।
ਤੇਰੇ ਘਰੇ ਹੀ ਛੱਡੇ ਆਏ ਤੇ।
ਉਹ ਵਾਹ, ਗੁੱਡ।
ਬਾਈ ਜੀ ਰੱਖੜੀ।
ਆ ਲੈਣਾ ਨਹੀਂ, ਆ ਲੈ ਲੈ।
ਨਵਾਂ ਰਿਵਾਜ ਹੈਗਾ, ਸਾਰਿਆਂ ਦਾ ਲੱਖੜੀਆਂ ਬਣਦੀਆਂ।
ਪੱਧਰ ਤੇ ਹੀ ਹੋਣ ਲੱਗ ਗਿਆ ਹੁਣ ਤਾਂ।
ਚਲੋ ਜੀ, ਦੋ ਕੁੜੀ ਨੂੰ ਸਗਨ।
ਚਲੋ ਵੀ ਚੱਲੀਏ ਹੁਣ।
ਚੱਲ ਵੀ ਤੇਰੇ ਬੰਦ ਮੈਂ।
ਕਿੱਥੇ ਤੇਰਾ ਪਰਸ?
ਯਾਰ ਨੂੰ ਬੁਲਾਣੇ ਦੇ ਤੈਨੂੰ ਹੈ।
ਲੈ ਜਸ਼ਨ ਰਾਣੇ ਦੇ।
ਉਹ ਲੱਖ।
ਚਲੋ।
ਲੱਖੜੀ ਦਿਖਾ ਦਿਓ ਤਾਂ।
ਆਪ ਦਾ ਬਣ ਦਿੰਦਾ।
ਬਾਏ, ਬਹੁਤ ਸੋਹਣਾ।
ਇੱਕ ਤਾਂ ਲੱਖੜੀਆਂ ਕਲ ਅਲਸੀਡੀਆਂ ਜੀਆਂ ਦਿੰਦਾ ਤਾ। ਬਹੁਤ ਦੇਖ ਆਏ ਮੋਬਾਈਲ 'ਚ ਦਿਖਾਉਂਦੇ ਤੇ।
ਅੱਛਾ।
ਉਹ ਦੇਖਿਆ ਆਹ ਐਲਸੀਡੀਆਂ ਜੀਆਂ।
ਗਾਲ ਤੇ ਦਵਾਉਂਗੀ ਨੰਨੀ ਤਾਂ ਬੜੀ ਗੁੱਤ ਹੈ। ਆ ਭੂਆ ਦੇ ਤਾਈ ਆ ਘੜੀ ਤੇ ਪਾਗਲ ਦੇ ਦਿਖਾ ਕੇ ਪਾਪੇ ਨੂੰ।
ਉਹ ਮੰਗਾਤੀਆਂ ਲਈਆਂ ਰਾਤ। ਨੂਰ ਨੇ ਕਿਹਾ ਤਾਂ ਮੈਨੂੰ, ਕਹਿੰਦੇ ਇਹ ਖਾਣੀਆਂ ਲੈ ਲਈਆਂ।
ਪਾਪੇ ਨੂੰ ਦਿਖਾਇਆ ਤੇ ਪਾਪੇ ਦੇਖ ਭੂਆ ਨੇ ਮੇਰੇ ਲੱਖ ਬੰਨੀ।
ਖੋਲ ਵੀ ਦਿੱਤੀ।
ਇੱਧਰ ਦੇਖੋ।
ਕਨੀ
ਇਹ ਕੰਮ ਚੱਲੀ ਜਾਣਾ।
ਹਾਂ,
ਹਾਂ।
ਇਹ ਤੂੰ ਮੁੰਡੇ ਦਾ ਲਹੂ ਪੀ ਲਿਆ, ਮੇਰੀ ਘੜੀ ਤਾਂ ਤੱਕ ਚੱਕਣ ਲੱਗ ਜਾਂਦਾ ਹੈ। ਤੈਨੂੰ ਕਰਾਲੀ ਤੇ ਦਵਾ ਦੂੰ ਢਿੱਸ ਬਾਨੇ। ਮੈਂ ਤਾਂ ਭੂਆ ਨੂੰ ਕਹਿ ਮੈਨੂੰ ਘੜੀ ਲਿਆ ਦੀ।
ਹੈ ਤੇਰੇ ਸੂਟ ਨਾਲ ਮਿਲਾ ਕੇ।
ਪਾਪਾ ਆ ਮੇਰੇ ਨਾਲ ਮਿਲ ਗਈ। ਉਹ ਤਾਂ ਘੜੀ ਆਹ ਤਾਂ ਲ- ਬੰਨਣ ਲੱਗ ਗਈ ਖੋਲੀ ਕਰਦੇ ਭੂਆ ਜੀ ਨੂੰ, ਠੀਕ ਆ।
ਵਾਓ, ਕਿੰਨੀ ਸੋਹਣੀ ਰੇਲ ਗੱਡੀ ਵਾਲੀ।
ਇਹ ਕਿਹਦੇ ਤੇ ਦਾ ਤੂੰ?
ਇਹ ਬਸ ਛੱਡ ਦੇ ਨੂਰ, ਛੱਡ ਦੇ, ਮਿੱਠਾ ਲਾ ਦੇ ਮੂੰਹ ਨੂੰ, ਆਈਆਂ ਛੱਡ ਦੇ, ਮਿੱਠਾ ਲਾ ਦੇ ਮੂੰਹ ਨੂੰ।
ਮੈਨੂੰ ਕਿਹੜਾ ਪਤਾ ਵੀ ਨੂਰ ਨੱਜੇ ਬੰਨਣੀ, ਮੈਨੂੰ ਤਾਂ ਮੈਂ ਕੱਲ ਬੰਨਣੀ ਹਾਂ।
ਇੱਧਰ ਦੇਖ, ਇੱਧਰ।
ਜੀ ਹੁਣ ਚੱਲ ਪਏ ਘਰ ਨੂੰ, ਘਰ ਜਾ ਕੇ ਦੇਖੀਏ ਕੰਮ ਕਾਰ ਕਿ ਘਰ ਕਿੰਨਾ ਕਰਤੇ ਆ। ਨੌ ਵੱਜ ਗਏ, ਘੰਟਾ ਕੁ ਲੇਟ ਅਸੀਂ।
ਚੱਲ ਹੁਣ ਫਿਰ ਬੰਦੇ ਬਣਾਉਂਦਿਆਂ ਨੂੰ ਹੋਏ ਜਾਂਦਾ।
ਹਾਂਜੀ, ਤੇ ਲੋ ਵੀ ਘਰਾਂ ਪਹੁੰਚ ਗਏ, ਬੱਲੇ ਖਾਲੀ ਉਹ ਕਰਤਾ ਬਾਈ ਪਾਰਕ ਸਾਰਾ।
ਬਾਥਰੂਮ ਰਹਿ ਗਏ, ਬਾਥਰੂਮ ਨੂੰ ਵੀ ਲੱਗੇ।
ਲੱਗ ਜਾਣਾ ਇਹਨਾਂ ਨੇ, ਇੱਟਾਂ ਚੱਕਦੇ ਹੋਣੇ ਅੱਜ।
ਹਮ।
ਤੇ ਲੋ ਬਈ ਮਾਰੋ ਡਾਈਆਂ।
ਓ
ਲੈ ਤੇਰੇ ਬੰਨਾ ਕਿਹੜੇ ਹੱਥਾਂ ਬੰਨਾ ਤੇਰੇ ਦੋ ਹੱਥਾਂ ਪਾ
ਸ਼ੁਭੂ ਲੱਕੜੀਆਂ ਬਣਾਉਂਦੀ ਹੈ ਕਿ ਬੰਦੀ ਹੈ?
ਦੋ ਆਏ ਆਏ ਨੇ ਆਏ ਆਏ ਨੇ ਤੇਰੇ। ਹਾਂ।
ਉੱਥੇ ਕਿਹੜੇ ਸੀ ਪੱਕੇ ਰਹਿਣਾ, ਕੰਮ ਕਿਹੜਾ ਕਰੂ ਓਏ?
ਚੜਦਾ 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 ਨਾਨੂ ਗਿਆ ਖੋ। ਅਸੀਂ ਉਹਨੂੰ ਲੱਭਣ ਚੱਲੇ ਭਾਈ। ਇੱਧਰ ਨੂੰ ਗਿਆ, ਇੱਥੇ ਨੂੰ ਪੈੜਾ ਆਏ, ਇੱਧਰ ਨੂੰ ਪੈੜਾ, ਇੱਥੇ ਨੂੰ ਪੈੜਾ ਆ ਬੈਠਾ, ਆ ਬੈਠਾ, ਆ ਬੈਠਾ।
ਤੇਰੇ ਚ ਤਲਵਾਰ
ਚੱਲ ਤੇਰੇ ਵੀ ਕਰਾਂ। ਡਿੱਕੀ ਨੂੰ ਗਏ ਲੱਭਣ, ਡਿੱਕੀ ਗਿਆ ਖੋ। ਇੱਧਰ ਜਾਂਦਾ, ਆ ਜਾਂਦਾ, ਆ ਜਾਂਦਾ, ਆ ਬੈਠਾ, ਆ ਬੈਠਾ।
ਤੇ ਲੋ ਵੀ ਇਹ ਅਗਲੇ ਦਿਨ ਦੀ ਸਵੇਰ ਹੈ। ਅੱਜ ਬੂਆ ਨੇ ਰੱਖੜੀ ਬੰਨਣੀ, ਦੀਦੀ ਰਾਂ ਨੇ, ਜੈਸਮੀਨ ਦੀਦੀ ਨੇ, ਜਸ਼ਨ ਨੇ, ਜਿਹੜੇ ਪਿੰਡ ਪਿੰਡ ਜਿਹੜੇ ਰਿਸ਼ਤੇਦਾਰੀ 'ਚ ਪੈਂਦੇ ਉਹ ਕੱਲ੍ਹ ਪਰਸੋਂ ਪਹਿਲਾਂ ਬੰਨ ਗਏ। ਤੇ ਅੱਜ ਵੀ ਮੌਸਮ ਧੁੱਪ ਵਾਲਾ ਹੋਇਆ ਵਾ, ਤਾਂ ਹੁਣ ਮੌਸਮ ਹੀ ਬੱਦਲ ਆਇਆ। ਆਹ ਦੇਖੋ ਉੱਪਰ, ਉਹ ਦੇਖੋ।
ਨਹੀਂ ਸਵੇਰੇ ਬਹੁਤ ਧੁੱਪ ਤੀ ਬਈ। ਆਹ ਸਾਰੀਆਂ ਟੱਕੀ ਟੁੱਕੀਆਂ ਉਰੇ ਇਕੱਠੀਆਂ ਕਰਤੀਆਂ ਤੇ ਵਿੱਚ ਜਿਹੜੀਆਂ ਉਹ ਲੋਹੇ ਦੀਆਂ ਗਰਿੱਲਾਂ ਜਿਹੀਆਂ ਉਹ ਇੱਧਰ ਰੱਖਤੀਆਂ। ਹੁਣ ਇੱਟਾਂ ਉਰੇ ਚਣਾਂਗੇ, ਇੱਟਾਂ ਉਰੇ ਚਣਾਂਗੇ, ਕਿਉਂਕਿ ਫਿਰ ਜੇ ਨਿਊ ਨਾ ਪੱਟਣੀ ਪੈ ਗਈ ਇੱਧਰ ਨੂੰ ਪੱਟਣੀ, ਜੇ ਉੱਥੇ ਚਿਣਤੀ ਇੱਧਰ ਇੱਟਾਂ ਇੱਧਰ ਕਰਾਂਗੇ। ਇਹ ਤਾਂ ਚੱਲ ਚੱਕ ਹੋ ਜਾਣੀ ਮੌਕੇ ਵਿੱਚ ਜਦੇ, ਇਹ ਕਿਆ ਪਤਾ ਵੇਚੇ ਦੇਣੀਆਂ। ਇੱਟਾਂ ਉੱਟਾਂ ਉਰੇ ਚਿਣ ਦਾਂਗੇ। ਹੁਣ ਦੇਖਿਓ ਪਰ ਇਹ ਕਿੰਨਾ ਕੰਮ ਕਰਤਾ। ਚਾਹ ਵੱਜਗਾ ਮੈਂ। ਉਹ ਬਈ ਬੱਦਲ ਚੈੱਕ ਕਰੋ ਕਿੱਦਾਂ ਆਇਆ ਵਾ। ਅੱਜ ਮੌਸਮ ਠੰਡਾ ਕਰਤਾ ਸਾਨੂੰ। ਉਹ ਵੀ ਅੱਜ ਮੀਂਹ ਪੈਣ ਲੱਗ ਗਿਆ, ਕੰਮ ਰੁਕ ਗਿਆ ਇਹਨੇ ਆਪਣਾ। ਉਹ ਚਾਹ ਪੀਂਦੇ ਵੇ।
ਪਹੁੰਚ ਗਏ ਜੀ ਮਹਿਕ ਵੀਰ ਕੋਲ। ਕਿਹਦਾ ਵੀਰ ਆ ਜੀ ਇਹ? ਮੇਰਾ ਵੀਰ ਹੈ ਇਹ, ਮੇਰਾ।
ਇਹ ਲੱਕੜੀ ਮੈਂ ਬੰਨਣੀ ਆ ਤੇ ਵੈਸੇ ਮੈਂ ਦੇਣੀ,
ਕਨਾ ਨੂੰ ਕੋਈ ਕੋਈ ਨਹੀਂ
ਮੈਂ ਬੰਨਣੀ ਤੇਰੇ।
ਤੇ ਸਮਝ ਨਹੀਂ ਆਉਂਦੀ ਤੈਨੂੰ।
ਕਿਆ ਨਹੀਂ ਆਉਂਦੀ? ਕਿਆ ਨਹੀਂ ਆਉਂਦੀ?
ਵੀਰ ਇੱਧਰ ਆ ਜਾ, ਇੱਧਰ ਆ। ਸੋਹਣੀ ਹੈ ਕਿੰਨੀ ਥੋੜੀ, ਜਦੇ ਕਹਿ ਦਿੰਦੀ ਹੈ ਥੋੜੀ।
ਤੇਰੀ ਕਿੱਥੇ ਹੈ?
ਕੋਈ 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 ਨਹੀਂ, ਕੋਈ ਕੋਈ ਨਹੀਂ, ਕੋਈ ਕੋਈ ਨਹੀਂ। ਕਿਆ ਪੰਗਾ ਨਾ ਲੈ ਜੱਟ ਨਾਲ। ਵਾਹ, ਅਸੀਂ ਕਾਈਆਂ ਕਰ ਦਿੰਦੇ ਹੁੰਨੇ ਆ।
ਡੱਬੇ ਦੋ ਲੱਗਣੇ ਆ।
ਕਹਿ ਕਹਿ ਕੋਈ ਨਹੀਂ, ਕਹਿ ਰੋਏ ਨਾ ਕਰ। ਆ ਲੈ ਸ਼ੋਭਾ ਦੇ ਦੇ ਵੀਰ ਨੂੰ।
ਟੇਸਟ ਕਰਾਂਗੇ।
ਹਾਂ ਤੇ ਅਸੀਸਾਂ ਦੇ ਸਾਨੂੰ ਰੱਜਮੀਆਂ।
ਹੂੰ।
ਮੈਂ ਵੀ ਮਾਨਸੀ।
ਬਰਫੀ ਖਾ ਲੈ।
ਲੈ।